ਅੱਜ ਇੱਕ ਬਹੁਤ ਹੀ ਮਹੱਤਵਪੂਰਨ ਮੁੱਦੇ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਕਿ ਚੰਦਭਾਨ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਵਾਪਰੀ ਆ। ਗਰੀਬ ਕੁੱਟੇ ਵੀ ਗਏ, ਗਰੀਬਾਂ ਦੇ ਪਰਚੇ ਵੀ ਹੋ ਗਏ, ਬੁੜੀਆਂ ਵੀ ਕੁੱਟੀਆਂ ਗਈਆਂ। ਉਹਦੇ ਤੇ ਲੰਮੀ ਚੌੜੀ ਗੱਲ ਆਪਾਂ ਇਹ ਕਰਨੀ ਆ ਵੀ ਉਹਦੇ 'ਚ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ, ਪੁਲਿਸ ਦਾ ਕੀ ਰੋਲ ਰਿਹਾ, ਸਰਕਾਰ ਦੇ ਐਮਐਲਏ ਦਾ ਕੀ ਰੋਲ ਰਿਹਾ ਤੇ ਉਹਦੇ ਨੂੰ ਅੱਗ ਮਸਲੇ ਨੂੰ ਕੌਣ ਲਾ ਰਿਹਾ, Punjab 'ਚ ਅੱਗ ਲਾ ਕੇ ਭੜਕਾ ਕੌਣ ਰਿਹਾ। ਖਾਸ ਤੌਰ ਤੇ ਇੱਕੋ ਹੀ ਜਮਾਤ ਹੈ ਜਿਹੜੀ ਹਮੇਸ਼ਾ ਇਹ ਕੰਮ ਕਰਦੀ ਆਈ ਹੈ। ਪਹਿਲਾਂ ਮੈਂ ਤੁਹਾਨੂੰ ਬਾਈ ਅਮਿਤੋਜ ਨੇ ਬੋਲਣਾ, ਫਿਰ ਮੈਂ ਦੋ ਮਿੰਟ ਬੋਲਣਾ, ਤੇ ਪਹਿਲਾਂ ਵੀਡੀਓ ਸੁਣ ਲਓ ਮਾੜੀ ਜੀ, ਆਹ ਸੁਣਾ ਦੇ।
ਕਾਕੀ ਨੂੰ ਕਰ ਦੇ।
ਚੱਲੀ ਨਹੀਂ।
ਪਿਛਲੇ ਕੁਝ ਦਿਨਾਂ ਤੋਂ ਫਰੀਦਕੋਟ ਦੇ ਵਿੱਚ ਜੈਤੋ ਬਲਾਕ ਦੇ ਪਿੰਡ ਚੰਦਭਾਨ ਦੇ ਵਿੱਚ ਇੱਕ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਇੱਕ ਦਲਿਤ ਸਰਪੰਚ ਨੂੰ ਛੋਟੇ ਬੱਚਿਆਂ ਤੋਂ ਕੁਟਵਾਇਆ ਗਿਆ ਔਰ ਉਲਟਾ ਪੁਲਿਸ ਨੇ ਵੀ ਉਹਦੀ ਨਾਲ ਜ਼ਿਆਦਤੀ ਕੀਤੀ, ਪੂਰੇ ਪਿੰਡ ਦੇ ਬਹੁਤ ਸਾਰੇ ਲੋਕਾਂ ਨਾਲ ਜ਼ਿਆਦਤੀ ਕੀਤੀ ਔਰ ਉਹਨਾਂ ਦੇ ਉੱਤੇ ਹੀ ਉਲਟਾ ਦੇਸ਼ ਧਰੋਹੀ ਦਾ ਪਰਚਾ ਵੀ ਦਰਜ ਕਰਤਾ। ਜੋ
ਹਾਂਜੀ।
ਇਹ ਪਤਾ ਕੀ ਹੈ, ਇਹ ਤੁਹਾਨੂੰ ਯਾਦ ਹੋਊਗਾ ਇਹਨਾਂ ਦਾ ਹੀ ਜਾਂ ਇਹਨਾਂ ਦੀ ਪਾਰਟੀ ਦੇ ਬੰਦੇ ਦਾ ਇੱਕ ਬਿਆਨ ਉਦੋਂ ਵੀ ਆਇਆ ਸੀ ਜਦੋਂ ਬਾਬਾ ਅੰਬੇਦਕਰ ਹੋਰਾਂ ਦੇ ਬੁੱਤ ਦੇ ਉੱਤੇ, ਹਾਂ, ਵਿਜੇ ਸਾਂਪਲਾ ਦਾ ਸੀ, ਹਾਂਜੀ।
ਇਸੇ ਦੇ ਸੀ ਬਾਈ, ਵਿਜੇ ਸਾਂਪਲਾ ਦਾ ਸੀਗਾ।
ਉਦੋਂ ਬੁੱਤ ਦੇ ਉੱਤੇ ਅਟੈਕ ਹੋਇਆ ਸੀ ਜਾਂ ਜਿਹੜੇ ਵੀ ਇੱਕ ਬੰਦੇ ਨੇ, ਜਿਹਨੂੰ ਕਿ ਬਾਅਦ ਚ ਦਿਮਾਗੀ ਤੌਰ ਤੇ ਅਪਾਹਜ ਜਾਂ ਉਹਨੂੰ ਕਹਿ ਲਓ ਮੈਂਟਲੀ ਰਿਟਾਰਡਡ ਵੀ ਲੋਕ ਕਹਿ ਰਹੇ ਸੀਗੇ, ਉਹਦੇ ਬਾਰੇ ਵੀ ਗੱਲ ਕੀਤੀ ਸੀ ਇਹਨਾਂ ਨੇ। ਔਰ ਗੱਲ ਕੀ ਕੀਤੀ ਸੀ ਕਿ ਜੀ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੈ। ਥੋੜਾ ਜਿਹਾ ਐਂਗਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਮੈਂ ਵੀ ਤੇ ਲੱਖਾ ਵੀ ਅਸੀਂ ਆਹਨੇ ਕਿ ਜਿਹੜਾ ਵੀ ਗੁਨਾਹਗਾਰ ਹੈ ਚੰਦਭਾਨ ਪਿੰਡ ਦਾ, ਉਹਨੂੰ ਉਹੀ ਸਜ਼ਾ ਦਿਓ। ਮੈਂ ਸਿਰਫ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਇਹੋ ਜਿਹੇ ਹੋਰ ਵੀ ਪਾਰਟੀਆਂ ਸ਼ਾਮਲ ਨੇ। Punjab ਉਸ ਤਰ੍ਹਾਂ ਦੀਆਂ ਅੱਗਾਂ ਨਾਲ ਖੇਡਦਾ ਰਿਹਾ ਹੈ ਤੇ ਖੇਡਣ ਤੋਂ ਬਾਅਦ ਕੀ ਨੁਕਸਾਨ ਹੋਇਆ ਅਸੀਂ ਵੇਖਿਆ। ਔਰ ਇਹੀ ਲੋਕ ਸੀਗੇ ਜਿਹੜੇ ਪਹਿਲਾਂ ਹਿੰਦੂ ਔਰ ਸਿੱਖ ਨੂੰ ਲੜਾ ਚੁੱਕੇ ਨੇ, ਹੁਣ ਫਿਰਕਿਆਂ ਨੂੰ ਲੜਾਉਣਾ ਚਾਹੁੰਦੇ ਨੇ ਤਾਂ ਜੋ ਉਹਨਾਂ ਦਾ ਪੋਲੀਟੀਕਲ ਮਸਲਾ ਸੋਲਵ ਹੋਵੇ। ਇੱਕ ਗੱਲ ਦੱਸਿਓ ਜੀ, ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ, ਫੇਰ ਕੀ ਇਹ ਇਸ਼ੂ ਬਣਨਾ ਸੀ? ਕਿਉਂ ਨਹੀਂ ਬਣਨਾ ਸੀ? ਕਿਉਂਕਿ ਫੇਰ ਇਹੋ ਜਿਹੇ ਲੀਡਰਾਂ ਨੂੰ ਉੱਥੋਂ ਕੁਝ ਕੱਢਣ ਦਾ ਮੌਕਾ ਨਹੀਂ ਮਿਲਣਾ ਸੀ। ਹੁਣ ਕਿਉਂ ਬਣਾ ਦਿੱਤਾ ਗਿਆ? ਯਾਰ ਇੱਕ ਬੰਦੇ ਨੇ, ਦੋ ਸਰਪੰਚ ਨੇ, ਇੱਕ ਪਹਿਲਾਂ ਵਾਲਾ ਇੱਕ ਬਾਅਦ ਵਾਲਾ, ਦੋਨਾਂ ਦੀ ਲੱਗਦੀ ਹੈ। ਕੋਈ ਵੀ ਉੱਥੇ ਮਸਲਾ ਹੋਇਆ, ਲਾਅ ਐਂਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ ਤੇ ਜੇ ਉੱਥੋਂ ਦਾ ਐਮਐਲਏ ਇਨਵੋਲਵ ਹੈ ਬਰਖਾਸਤ ਕਰੋ। ਜੇ ਪੁਲਿਸ ਨੇ ਜ਼ਿਆਦਤੀ ਕੀਤੀ ਕੇਸ ਬਣਾਓ, ਕਿਸੇ ਨੇ ਫਾਇਰ ਕੀਤਾ ਖੁੱਲਾ ਉਹਦੇ ਤੇ ਫਾਇਰ ਬਣਾਓ ਕੇਸ। ਔਰ ਉਹ ਹੋ ਵੀ ਗਿਆ।
ਔਰ ਜੇ ਕੁੱਟੇ ਆ, ਜਿਹਨੇ ਕੁੱਟਿਆ, ਚਾਹੇ ਉਹ ਨਾਲੀ ਤੋੜੀ ਹੈ, ਜਿਹਨੇ ਜੋ ਕੀਤਾ ਕਰੋ। ਸਾਡਾ ਲੈ ਦੇ ਕੇ ਮਕਸਦ ਇੱਕੋ ਹੈ ਕਿ ਜੋ ਲੋਕ ਇਹ ਅੱਗ ਲਾ ਕੇ ਦਲਿਤ ਵਰਸਸ ਜੱਟ, ਹਿੰਦੂ ਵਰਸਸ ਸਿੱਖ, ਜੋ ਇਹ ਕਰ ਰਹੇ ਨੇ, ਉਹ ਅੱਗ ਲਾਉਣੀ ਚਾਹੁੰਦੇ ਨੇ। ਔਰ ਅਸੀਂ, ਸਾਡਾ ਸਾਰਿਆਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਇਸ ਤਰ੍ਹਾਂ ਦੀ ਕਿਸੇ ਵੀ ਗੱਲ 'ਚ ਨਾ ਇਨਵੋਲਵ ਹੋਣਾ, ਨਾ ਬਾਕੀ ਪੰਜਾਬੀਆਂ ਨੂੰ ਹੋਣ ਦੇਣਾ। ਅਸੀਂ ਸਿਰਫ ਇੰਨਾ ਕਵਾਂਗੇ, ਜੇ ਕਾਨੂੰਨ ਆਪਦਾ ਕੰਮ ਨਹੀਂ ਕਰਦਾ ਤਾਂ ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜਾਂਗੇ ਤੇ ਇਸ ਅੱਗ ਤੋਂ ਬਚਾਵਾਂਗੇ Punjab ਦਾ।
ਥੋੜੀ ਜੀ ਮੈਂ ਜਾਣਕਾਰੀ ਉਸ ਪਿੰਡ ਦੀ ਘਟਨਾ ਬਾਰੇ ਵੀ ਦੇਣਾ ਚਾਹੁੰਦਾ। ਗਮਦੂਰ ਸਿੰਘ ਪੱਪੂ ਕੌਣ ਆ? ਠੇਕੇਦਾਰ ਆ, ਜਿਹਦੇ ਕੋਲੇ ਬਠਿੰਡਾ, ਫਰੀਦਕੋਟ, ਮਾਨਸਾ ਦੇ ਟੈਂਡਰ ਹੁੰਦੇ ਆ। ਸਾਡਾ ਕਈ ਵਾਰੀ ਵਾਹ ਪਿਆ, ਰੌਲਾ ਵੀ ਪਿਆ। ਰੌਲਾ ਕੀ ਪਿਆ? ਜਿਹੜੇ ਗਰੀਬ ਵਿਚਾਰੇ ਪੱਲੇਦਾਰ ਆ ਜਾਂ ਢੋਆ ਢਵਾਈ ਦਾ ਕੰਮ ਕਰਦੇ ਆ, ਇਹ ਸਾਰੇ ਟੈਂਡਰ ਟੈਂਡਰ ਲੈ ਲੈਂਦਾ। ਦੋ ਸਾਲ ਪਹਿਲਾਂ ਡੀਸੀ ਬਠਿੰਡੇ ਦਾ ਵੀ ਰੌਲਾ ਪਿਆ ਸੀ ਇਸੇ ਗਮਦੂਰ ਨਾਲ, ਜਿਹਦੇ ਨਾਲ ਹੁਣ ਰੌਲਾ ਪਿਆ ਪਿੰਡ ਚੰਦਭਾਨ। ਉੱਪਰੋਂ ਲੈਂਦਾ ਤਿੰਨ ਸਾਢੇ ਤਿੰਨ ਰੁਪਏ ਤੇ ਥੱਲੇ ਜਿਨ੍ਹਾਂ ਨੇ ਬੋਰੀਆਂ ਚੱਕਣੀਆਂ ਨੇ, ਜਿਨ੍ਹਾਂ ਦੀਆਂ ਢੂੰਗਾਂ ਟੁੱਟ ਗਈਆਂ, ਕੋਡੇ ਹੋ ਗਏ ਗਰੀਬ, ਉਹਨਾਂ ਨੂੰ ਦਿੰਦਾ ਸੀ ਇੱਕ ਰੁਪਈਆ ਦਸ ਪੈਸੇ ਜਾਂ ਨੱਬੇ ਪੈਸੇ। ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਦੂਰ, ਮੈਨੂੰ ਵੀ ਕਹਿੰਦਾ ਸੀ ਬਾਈ ਤੂੰ ਚੁੱਪ ਕਰ ਜਾ, ਤੂੰ ਬੋਲ ਕੀ ਲੈਣਾ। ਸੋ ਮੈਨੂੰ ਕਿਹਾ ਸੀ ਤੂੰ ਮੇਰੇ ਪਿੰਡ ਆਇਆ, ਜੇ ਨਾ ਇੱਥੇ ਕਿਤੇ ਹੋਰ ਨੂੰ ਮੈਂ ਬੰਨ ਕੇ ਕੁੱਟਦਾ ਸੀ। ਉਹ ਬੰਦਾ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ, ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਹ ਚਾਰ ਪੰਜ ਜ਼ਿਲ੍ਹਿਆਂ ਦੇ ਟੈਂਡਰ ਠੇਕੇ, ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ, ਹੁਣ ਬੌਕਰ ਵਾਲੇ ਆ ਗਏ, ਹੁਣ ਵੀ ਇਹਦੇ ਕੋਲ ਹੀ ਹੈ। ਸੋ ਜੋ ਇਹਦੇ ਇਹਦੀਆਂ ਵਧੀਕੀਆਂ ਨੇ, ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ, ਮੈਂ ਪਿੰਡ ਦੀ ਪੜਤਾਲ ਕੀਤੀ, ਪਤਾ ਕੀਤਾ ਵੀ ਨਾਲਾ ਲੰਘਦਾ ਸੀਗਾ ਇਹਦੇ ਬਾਰਮੂਰ ਦੀ, ਇਹਨੇ ਨਾਲੇ ਨੂੰ ਬੰਨ ਮਾਰਤਾ। ਉਹ ਬੰਦੇ ਖਿਲਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ, ਉੱਥੋਂ ਕਲੇਸ਼ ਵੱਧ ਗਿਆ। ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ, ਜਿਹੜਾ ਅਮੋਲਕ ਆ, ਉਹ ਵੀ ਤਾਂ ਦਲਿਤ ਹੀ ਐਸਸੀ ਹੈ ਨਾ। ਹੁਣ ਆ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ, ਜਿਹੜਾ ਅਮੋਲਕ ਹੈ, ਅਮੋਲਕ ਨਾਲ ਇਹਦੀ ਗੱਲਬਾਤ ਇੱਕ ਆ, ਅਮੋਲਕ ਨੂੰ ਇਹ ਪੈਸੇ ਦਿੰਦਾ ਗਮਦੂਰ ਠੇਕੇਦਾਰ, ਉਹਨੂੰ ਪੈਸੇ ਦੇ ਕੇ, ਥਾਣੇਦਾਰ ਨੂੰ, ਐਸਐਚਓ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉੱਥੇ ਜਦੋਂ ਵਿਚਾਰੇ ਗਰੀਬ ਬੰਦੇ ਉਹ ਪਰਿਵਾਰ ਧਰਨਾ ਲਾਈ ਬੈਠੇ ਸੀ, ਧਰਨਾ ਲਾਉਣਾ, ਮੁਜ਼ਾਹਰਾ ਕਰਨਾ, ਸੰਘਰਸ਼ ਕਰਨਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਦੇ ਉੱਤੇ ਕਹਿੰਦੇ ਜੇ ਲਾ ਨਹੀਂ ਸਕਦੇ, ਉਹਨਾਂ ਦੇ ਉੱਤੇ ਲਿਆ ਕੇ ਉੱਥੋਂ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਟਕਰਾਅ ਹੋਇਆ। ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ, ਇੱਕ ਬੰਦਾ ਵੀਡੀਓ ਵੀ ਆਈ ਆ, ਫਾਇਰ ਕਰ ਰਿਹਾ।
ਫਾਇਰ ਕਰ ਰਿਹਾ।
ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਦੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ, ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਅਮੋਲਕ ਐਮਐਲਏ ਜੈਤੋ ਵਾਲਾ ਤੇ ਪ੍ਰਸ਼ਾਸਨ, ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਲਈ ਅਸੀਂ ਵੀ ਪਿੰਡ ਆਪਣੇ ਅਸੀਂ ਰੋਪੜ ਬਹਿਣ ਸ਼ੁਰੂ ਕੀਤਾ ਹੋਇਆ, ਅਸੀਂ ਇਸ ਪਿੰਡ ਚੰਦਭਾਨ ਪਹੁੰਚਾਂਗੇ ਤੇ ਹੋਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਆਪਣੇ ਭਾਈਚਾਰੇ ਨਾਲ, ਆਪਣੇ ਐਸਸੀ ਭਾਈਚਾਰੇ ਚਾਹੇ ਕੋਈ ਹੋਰ ਆ, ਜਿਹਦੇ ਨਾਲ ਵੀ ਧੱਕਾ ਹੁੰਦਾ, ਸਾਨੂੰ ਖੜਨ ਦੀ ਲੋੜ ਹੈ। ਉਹਨਾਂ ਨਾਲ ਧੱਕਾ ਹੋਇਆ, ਗਰੀਬਾਂ ਦੀਆਂ ਬੁੜੀਆਂ ਤੱਕ ਕੁੱਟੀਆਂ ਗਈਆਂ, ਜਵਾਕ ਤੱਕ ਕੁੱਟੇ ਗਏ, ਕੱਪੜੇ ਤੱਕ ਪਾੜੇ ਗਏ ਲੋਕਾਂ ਦੇ, ਤੇ ਕੁੱਟ-ਕੁੱਟ ਕੇ ਪਰਚੇ ਵੀ ਸਰਕਾਰ ਨੇ ਤੇ ਪੁਲਿਸ ਨੇ ਘੱਟੋ ਘੱਟ ਅੱਸੀ ਨੱਬੇ ਬੰਦਿਆਂ ਤੇ ਮੁਕੱਦਮੇ ਦਰਜ ਕੀਤੇ ਆ। ਸੋ Punjab ਦੇ ਲੋਕੋ, ਜੇ ਆਪਣਾ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ ਆ, ਭੁੱਲ ਜਾ ਕਰੋ ਇੱਥੇ ਵੀ ਇਹ ਫਲਾਨਾ ਹੈ, ਧਮਕਾ ਹੈ, ਫਲਾਨੀ ਜਾਤ ਦਾ, ਫਲਾਨੀ ਜਾਤ ਦਾ, ਫਲਾਣੇ ਧਰਮ ਦਾ। ਜਿਹੜਾ ਪੰਜਾਬੀ ਹੈ ਜਿਹਦਾ ਧੱਕਾ ਹੁੰਦਾ, ਉਹ ਸਿੱਖ ਆ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਦਲਿਤ ਆ, ਉਹ ਜਨਰਲ ਆ, ਜਿਹੜਾ ਮਰਜ਼ੀ ਹੈ, ਉਹਦੇ ਨਾਲ ਬਾਈ ਖੜ ਜਾ ਕਰੋ।
ਇੱਕ ਹੋਰ ਗੱਲ ਹੈ ਲੱਖੇ, ਜਿਵੇਂ ਫਾਲਟ ਲਾਈਨਾਂ ਨੇ ਨਾ, ਜੇ ਸਾਡੇ ਫਿਰਕਿਆਂ 'ਚ ਕੋਈ ਥੋੜਾ ਜਿਹਾ ਮਸਲਾ ਹੈ ਤਾਂ ਉਹ ਮਸਲੇ ਵੀ ਤਾਂ ਆਪਾਂ ਹੀ ਦੂਰ ਕਰਨੇ ਆ ਲੋਕਾਂ ਨੇ। ਅਸੀਂ ਹੁਣ ਵੀ ਪਹਿਲਾਂ ਵੀ ਕਹਿ ਚੁੱਕੇ ਹਾਂ, ਅਸੀਂ ਆਪਦੇ ਵੱਲੋਂ ਵੀ ਆਹਨੇ ਆ ਕਿ ਇਹ ਜਿਹੜੇ ਲੀਡਰ ਨੇ ਇਹ ਫਾਇਦਾ ਕਦੋਂ ਉਠਾਉਂਦੇ ਆ? ਜਦੋਂ ਸਾਡੇ 'ਚ ਥੋੜੀਆਂ ਥੋੜੀਆਂ ਤਰੇੜਾਂ ਹੁੰਦੀਆਂ। ਉਹ ਆਹੀ ਹੋਇਆ।
ਹਰਿਆਣੇ 'ਚ ਬਾਈ ਇਹੀ ਕੀਤਾ। ਹਾਂ,
ਹੁਣ ਉਹ ਤਰੇੜਾਂ ਮਿਟਣਗੀਆਂ ਕਿਵੇਂ? ਅਸੀਂ ਪਹਿਲਾਂ ਵੀ ਕਿਹਾ, ਆਪਦੇ 'ਚ ਲਿਖ ਕੇ ਵੀ ਪਾ ਰਹੇ ਆ, ਸਾਡੇ ਨਾਲ ਮੁੰਡੇ ਵੀ ਨੇ ਉਸ ਭਾਈਚਾਰੇ ਦੇ। ਅਸੀਂ ਇੱਕੋ ਗੱਲ ਕਹੀ ਹੈ ਕਿ ਜਿੰਨੀਆਂ Punjab ਦੇ ਪਿੰਡਾਂ ਦੀਆਂ ਸ਼ਾਮਲਾਟ ਨੇ, ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਦਾ ਜਿਹੜਾ ਤੀਜਾ ਹਿੱਸਾ ਹੈ ਉਹ ਇਹਨਾਂ ਲਈ ਰਾਖਵਾਂ ਕਰੋ ਪੰਚਾਇਤ ਵੱਲੋਂ।
ਇਹਨਾਂ ਨਾਂ ਲਵਾਓ ਬਾਈ। ਹਾਂ,
ਇਹਨਾਂ ਮਤਲਬ ਇਹੀ ਉਹਦੀ ਬੋਲੀ ਲਾ ਸਕਣ, ਬਾਕੀ ਜ਼ਿਮੀਦਾਰ ਗਰੀਬ ਪਰਿਵਾਰ ਸਿਰਫ ਬੋਲੀ ਲਾਉਣ, ਬਾਕੀ ਉਹਦੇ 'ਚ ਹਿੱਸਾ ਨਾ ਲੈਣ। ਕਿਉਂਕਿ ਜਿੰਨਾ ਚਿਰ ਤੁਸੀਂ ਇਹ ਤਰੇੜਾਂ ਮਿਟਾਉਂਗੇ ਨਹੀਂ, ਇਹਨਾਂ ਲੀਡਰਾਂ ਨੂੰ ਮੌਕਾ ਮਿਲਦਾ ਤੁਹਾਨੂੰ ਅੱਡ ਕਰਨ ਦਾ, ਔਰ ਇਹਨਾਂ ਦੇ ਅੱਡ ਕਰਨ ਨਾਲ Punjab ਦਾ, ਪੰਜਾਬੀਅਤ ਦਾ ਨੁਕਸਾਨ ਹੋਊਗਾ। ਹੱਥ ਜੋੜ ਬੇਨਤੀ ਨਾ ਕਰੋ।
ਇੱਕ ਇੱਕ ਮੇਰੀ ਹੋਰ ਬੇਨਤੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਪਿੰਡਾਂ ਦੇ ਵਿੱਚ ਉੱਥੋਂ ਹੁਕਮਨਾਮਾ ਜਾਰੀ ਕਰੋ, ਗੁਰੂ ਘਰ ਤੇ ਸਿਵੇ ਇਕੱਠੇ ਕਰੋ।
ਹਾਂ, ਆਹ ਜ਼ਰੂਰੀ ਹੈ।
ਇਹ ਬਹੁਤ ਜ਼ਰੂਰੀ ਆ। ਇਹ ਸਾਡੇ ਉਹੀ ਗਰੀਬ ਭਰਾ ਨੇ ਜਿਹੜੇ ਸਾਡੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜਿਆ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ।
ਅਧੂਰੇ ਯਾਰ ਆਪਾਂ ਇਹਨਾਂ ਬਿਨਾਂ।
ਹਾਂ, ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ, ਮੈਂ ਵਿਜੇ ਸਾਂਪਲਾ ਨੂੰ ਸਵਾਲ ਪੁੱਛਣਾ ਚਾਹੁੰਦਾ, ਜੇ ਤੁਸੀਂ ਵਾਕਈ ਇੰਨੇ ਹਮਦਰਦ ਹੋ ਐਸੀਆਂ ਦੇ, ਗਰੀਬਾਂ ਦੇ, ਤਾਂ ਮਨੂ ਸਿਮਰਤੀ ਦੱਸੋ ਲੋਕਾਂ ਨੂੰ ਕੀ ਲਿਖਿਆ ਹੋਇਆ। ਵਰਨ ਵੰਡ, ਜਿਹੜੀ ਵਰਨ ਵਿਵਸਥਾ ਤੁਹਾਡੀ ਚਲਾਈ ਹੋਈ ਹੈ, ਸ਼ੂਦਰਾਂ ਨੂੰ ਐਸ ਵੇਲੇ ਹਾਲਾਤ ਇਹ ਆ ਸਾਂਪਲਾ ਜੀ, ਬੀਜੇਪੀ ਵਾਲਿਓ, ਆਰਐਸਐਸ ਵਾਲਿਓ, ਯੂਪੀ ਹੋਵੇ, ਰਾਜਸਥਾਨ ਹੋਵੇ, ਕੋਈ ਹੋਰ ਸੂਬਾ ਹੋਵੇ, ਬਿਹਾਰ ਹੋਵੇ, ਗਰੀਬਾਂ ਨੂੰ, ਸ਼ੂਦਰਾਂ ਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾਂਦਾ, ਮੰਦਰਾਂ 'ਚ ਮੱਥਾ ਟੇਕਣ। ਦੇਸ਼ ਦੀ ਸਭ ਤੋਂ ਉੱਚੀ ਪਦਵੀ ਤੇ ਬੈਠਾ ਕੋਵਿੰਦ ਰਾਸ਼ਟਰਪਤੀ ਸੀਗਾ, ਜੈਪੁਰ ਰਾਜਸਥਾਨ ਦੇ ਮੰਦਰ ਦੇ ਪੌੜੀਆਂ ਤੇ ਬਿਠਾ ਕੇ ਵਾਪਸ ਮੋੜਤਾ ਸੀ, ਅੰਦਰ ਨਹੀਂ ਵੜਨ ਦਿੱਤਾ ਗਿਆ ਸੀ। ਮਾਂਝੀ ਬਿਹਾਰ ਦਾ ਮੁੱਖ ਮੰਤਰੀ, ਨੌ ਮਹੀਨੇ ਮੁੱਖ ਮੰਤਰੀ ਰਿਹਾ, ਦਸ ਮਹੀਨੇ ਬਿਹਾਰ ਦਾ, ਮੰਦਰ 'ਚ ਮੱਥਾ ਟੇਕਣ ਚਲਾ ਗਿਆ, ਦਸ ਵਾਰੀ ਮੰਦਰ ਨੂੰ ਦੁੱਧ ਨਾਲ ਧੋਤਾ ਗਿਆ ਸੀ।
ਜੇ ਆਹ ਰਾਜਸਥਾਨ ਦੇ ਵਿੱਚ ਇੱਕ ਐਸਸੀ ਬੱਚੇ ਨੇ ਮਾਸਟਰ ਦੇ ਤੌੜੇ ਨੂੰ ਹੱਥ ਲਾਤਾ ਸੀ ਸਕੂਲ 'ਚ ਪੀਣ ਵਾਲੇ ਪਾਣੀ ਵਾਲੇ ਤੌੜੇ ਨੂੰ, ਤੇ ਮਾਸਟਰ ਨੇ ਕੁੱਟ ਕੇ ਜਵਾਕ ਮਾਰਤਾ ਸੀ। ਆ ਵੱਡੇ ਵੱਡੇ ਧਨਾਢ ਜਿਹੜੇ ਸਰਮਾਏਦਾਰ ਜਾਂ ਜਿਹੜੇ ਉੱਚੀਆਂ ਜਾਤੀਆਂ ਵਾਲੇ ਆਪਣੇ ਆਪ ਨੂੰ ਕਹਾਉਂਦੇ ਆ, ਸੂਦਰਾਂ ਨੂੰ ਬਹੁਤੇ ਸੂਬਿਆਂ ਦੇ ਵਿੱਚ ਘੋੜੀ ਨਹੀਂ ਚੜ੍ਹਨ ਦਿੰਦੇ ਵਿਆਹਾਂ ਵੇਲੇ।
ਇਹ ਅਸੀਂ ਦੱਸ ਪਤਾ ਕਿਉਂ ਰਹੇ ਹਾਂ ਕਿ ਸਾਰੀਆਂ ਪਾਰਟੀਆਂ ਆ, ਕਾਂਗਰਸ ਜਦੋਂ ਹਕੂਮਤ 'ਚ ਸੀ ਕੀ ਕਰ ਰਹੀ ਸੀ? ਇਹ ਬੜੇ ਬਿਆਨ ਦਾਗ ਰਹੇ ਨੇ, ਜਾ ਵੀ ਰਹੇ ਨੇ। ਇਹਨਾਂ ਦੀ ਹਕੂਮਤ ਵੇਲੇ ਬਿਹਾਰ 'ਚ ਕੀ ਹੋਇਆ, ਕਿਹੜੀਆਂ ਕਿਹੜੀਆਂ ਸੈਨਾ ਬਣੀਆਂ ਨੇ ਉੱਥੇ, ਕਿੰਨੇ ਥਾਈਂ ਯੂਪੀ 'ਚ ਧੱਕਾ ਹੋਇਆ। ਜੋ ਲੱਖੇ ਨੇ ਬੋਲਿਆ ਘੋੜੇ ਤੇ ਨਹੀਂ ਚੜ੍ਹਨ ਦਿੱਤੇ ਸੀ, ਉਦੋਂ ਤੁਸੀਂ ਆਪਦੀਆਂ ਸਰਕਾਰਾਂ ਵੇਲੇ ਕੀ ਕੀਤਾ? ਅੱਜ Punjab, ਜਦ ਕਿ Punjab 'ਚ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਬਟ ਅਸੀਂ ਚਾਹੁੰਦੇ ਹਾਂ ਜਿਹੜੀ ਥੋੜੀ ਬਹੁਤੀ ਵੀ ਗੱਲ ਹੈ ਇਹ ਪਾਰਟੀਆਂ ਫਾਇਦਾ ਨਾ ਉਠਾ ਪਾਉਣ, ਸਾਰੇ ਪੰਜਾਬੀ ਇੱਕ ਰਹਿਣ। ਔਰ ਜਿਹੜੀਆਂ ਸਮਾਜਿਕ ਲੈਵਲ ਤੇ ਗੱਲਾਂ ਨੇ, ਸਾਡੇ ਦੋ ਗੁਰਦੁਆਰੇ ਯਾਰ ਚੰਗੀ ਗੱਲ ਹੈ, ਅਸੀਂ ਦੋ ਬਾਟਿਆਂ ਨਾਲ ਅੰਮ੍ਰਿਤ ਛਕਾਈਏ ਚੰਗੀ ਗੱਲ ਹੈ, ਅਸੀਂ ਪੰਗਤ ਇੱਕ ਪੰਗਤ ਕਿਹਾ ਸੀ ਗੁਰੂ ਸਾਹਿਬ ਨੇ, ਅਸੀਂ ਦੋ ਬਣਾਉਣ ਲੱਗ ਗਏ ਹਾਂ, ਇਹ ਚੰਗੀ ਗੱਲ ਹੈ। ਸੋ ਅਸੀਂ ਵੀ ਖਤਮ ਕਰੀਏ ਤਾਂ ਜੋ ਇਹੋ ਜਿਹੇ ਬੰਦਿਆਂ ਨੂੰ ਮੌਕਾ ਹੀ ਨਾ ਮਿਲੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਇਹ ਜਿੰਨੀਆਂ ਪਾਰਟੀਆਂ ਨੇ ਇਹਨਾਂ ਦੇ ਅੰਦਰੂਨੀ ਲੈਵਲ ਤੇ ਦੇਖੋ ਕੀ ਕਰ ਰਹੇ ਨੇ, ਕਦੇ ਇਹਨਾਂ ਨੇ ਉਹਦੀ ਕੋਈ ਗੱਲ ਸੁਣੀ ਹੈ? ਇੱਥੇ ਫਾਇਦਾ ਉਠਾਉਣ ਆ ਜਾਂਦੇ ਨੇ। ਇਹਨਾਂ ਫਾਲਟ ਲਾਈਨਾਂ ਨੂੰ ਆਪਾਂ ਖਤਮ ਕਰੀਏ ਪਹਿਲਾਂ।
ਸੋ ਮੇਰੀ ਬੇਨਤੀ ਇਹੀ ਹੈ, Punjab ਦੇ ਲੋਕੋ ਸਮਝ ਜੋ, ਇਹ ਸਾਨੂੰ ਪਾੜ ਕੇ ਜਾਤਾਂ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ ਫਿਰ ਰਾਜ ਕਿਵੇਂ ਕਰਨਾ। ਮੈਂ ਜਾਟ ਤੇ ਦਲਿਤਾਂ ਨੂੰ ਹਰਿਆਣੇ 'ਚ ਇਹਨਾਂ ਨੇ ਵੰਡਿਆ, ਉਹੀ ਨੀਤੀ ਬੀਜੇਪੀ ਹੁਣ Punjab ਸ਼ੁਰੂ ਕਰਨਾ ਚਾਹੁੰਦੀ ਹੈ ਤੇ ਇਹ ਅੱਗ ਨਾਲ ਖੇਡ ਰਹੇ ਆ ਤੇ ਅੱਗ ਦੇ ਵਿੱਚ ਝੁਲਸਣਾ ਕਿਹਨੇ? ਆਪਣੇ Punjab ਦੇ ਲੋਕਾਂ ਨੇ। ਅੱਗ ਲਾ ਰਹੇ ਆ Punjab ਨੂੰ ਇਹ। ਸੋ ਬਚੋ ਇਹਨਾਂ ਗੱਲਾਂ ਤੋਂ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਅੱਜ ਸਮੁੱਚੇ Punjab ਨੂੰ ਸਾਰੀਆਂ ਪਾਰਟੀਆਂ ਧੜਿਆਂ ਤੋਂ, ਸਾਰੇ ਮਜਮਾ ਜਾਤਾਂ ਤੋਂ ਉੱਪਰ ਉੱਠ ਕੇ ਉਸ ਪਰਿਵਾਰਾਂ ਨਾਲ ਖੜਨਾ ਚਾਹੀਦਾ। ਉਹਨਾਂ ਪਰਿਵਾਰਾਂ ਨਾਲ ਧੱਕਾ ਹੋਇਆ, ਉਹਨਾਂ ਦੇ ਕੁੱਟ ਵੀ ਪੈ ਗਈ, ਉਹਨਾਂ ਦੇ ਪਰਚੇ ਵੀ ਹੋ ਗਏ ਤੇ ਉਹ ਫੇਰ ਛਾਲਾਂ ਮਾਰਦਾ ਗੰਦੂਰ। ਤੇ ਗੰਦੂਰ ਦੀ ਤੁਹਾਨੂੰ ਮੈਂ ਹਿਸਟਰੀ ਦੱਸ ਹੀ ਦਿੱਤੀ ਵੀ ਗੰਦੂਰ ਹੈ ਕੀ ਆ। ਸਿਰੇ ਦਾ ਠੱਗ ਬੰਦਾ, ਸਿਰੇ ਦਾ ਚੋਰ ਬੰਦਾ, ਆ ਸਾਰੇ ਜ਼ਿਲ੍ਹੇ ਉਹਦੇ ਕੋਲੇ ਆ ਪਿਛਲੇ ਵੀਹ ਸਾਲਾਂ ਤੋਂ, ਤੇ ਕਿਵੇਂ ਗਰੀਬਾਂ ਦਾ ਖੂਨ ਚੂਸ ਰਿਹਾ। ਡੀਸੀ ਬਠਿੰਡਾ ਹੁਣ ਵੀ ਉੱਥੇ ਉਹੀ ਅਹਿਮਦ ਸ਼ੌਕਤ ਪਰੇ ਬੈਠੇ ਆ ਜਿਹੜੇ ਹੁਣ ਡੀਸੀ ਲੱਗੇ ਹੋਏ ਆਪਣੇ। ਇਹੀ ਡੀਸੀ ਦੋ ਸਾਲ ਪਹਿਲਾਂ ਵੀ ਬਠਿੰਡੇ ਹੁੰਦੇ ਸੀਗੇ। ਇਹਨਾਂ ਕੋਲ ਸਾਡਾ ਬੈਠ ਕੇ ਫੈਸਲਾ ਹੋਇਆ ਸੀਗਾ ਤੇ ਮੈਂ ਜਾ ਕੇ ਉੱਥੇ ਆ ਪੁੱਛ ਲਓ ਜਾ ਕੇ ਬਠਿੰਡੇ ਵਾਲੇ ਜਿਹੜੇ ਪੱਲੇਦਾਰਾਂ ਦਾ ਕੰਮ ਕਰਦੇ ਆ, ਇਸੇ ਠੇਕੇਦਾਰ ਕੋਲੋਂ ਮੈਂ ਜਿਹੜਾ ਨੱਬੇ ਪੈਸੇ ਦਿੰਦਾ ਸੀ, ਦੋ ਰੁਪਏ ਦਸ ਪੈਸੇ ਦਵਾਏ ਸੀਗੇ। ਸੋ ਇਸ ਕਰਕੇ ਇਹ ਜਿਹੇ ਠ- ਠ- ਠੱਗਾਂ ਤੋਂ ਬਚਣ ਦੀ ਲੋੜ ਹੈ। ਇਹ ਮਾਹੌਲ ਖਰਾਬ ਕਰ ਕਰ ਰਹੇ ਆ, ਭਾਈਚਾਰਾ ਖਰਾਬ ਕਰ ਰਹੇ ਆ ਤੇ ਅੱਗ ਲਾ ਰਹੀ ਹੈ ਬੀਜੇਪੀ ਵਾਲੇ ਤੇ ਹੋਰ ਜਿਹੜੀਆਂ ਏਜੰਸੀਆਂ ਨੇ।
ਇਹ ਜਿਹੜੇ ਲੁੱਟਣ ਵਾਲੇ ਬੰਦੇ ਨੇ ਨਾ, ਉਹ ਕਦੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ। ਨਾ ਉਹ ਜੱਟ ਹੁੰਦੇ ਨੇ, ਨਾ ਉਹ ਦਲਿਤ ਹੁੰਦੇ ਨੇ, ਨਾ ਉਹ ਬ੍ਰਾਹਮਣ ਹੁੰਦੇ ਨੇ, ਨਾ ਉਹ ਕੋਈ ਹੋਰ ਹੁੰਦੇ ਨੇ। ਉਹ ਲੁਟੇਰੇ ਹੁੰਦੇ ਨੇ। ਤੇ ਜਿਹੜੇ ਵਿਕਟਮ ਹੁੰਦੇ ਨੇ, ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੁੰਦਾ, ਉਹ ਵਿਚਾਰੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ, ਉਹ ਜ਼ੁਲਮ ਸਹਿਣ ਵਾਲੇ ਹੁੰਦੇ ਨੇ। ਸੋ ਪਲੀਜ਼ ਇਹਨੂੰ ਫਿਰਕਿਆਂ 'ਚ ਨਾ ਵੰਡੋ, ਜ਼ੁਲਮ ਕਰਨ ਵਾਲਾ ਤੇ ਸਹਿਣ ਵਾਲਾ ਇਹਦੇ 'ਚ ਵੰਡ ਕੇ ਨਾਲ ਖੜੋ ਜਿਹਦੇ ਨਾਲ ਧੱਕਾ ਹੋ ਰਿਹਾ।
ਨਾਲੇ ਨਾਲੇ ਸੋਚਣ ਵਾਲੀ ਗੱਲ ਆ, ਮੈਂ ਸਾਂਪਲਾ ਜੀ ਤੁਹਾਨੂੰ ਪੁੱਛਣਾ ਚਾਹੁੰਦਾ, ਐਮਐਲਏ ਵੀ ਤਾਂ ਫਿਰ ਉੱਥੇ ਐਸਸੀ ਹੈ, ਐਸਸੀ ਨੇ ਐਸਸੀ ਨੇ ਧੱਕਾ ਕਰਾਇਆ।
ਤੇ ਉਹਨੇ ਤਾਂ ਫੋਨ ਕੀਤਾ ਹੈ, ਉਹਨੇ ਤਾਂ ਫੋਨ ਕੀਤਾ ਪੁਲਿਸ ਨੂੰ।
ਹਾਂ, ਸੋ ਇਹ ਅੱਗ ਨਾ ਲਾਓ, ਸ਼ਾਂਤ ਰਹਿਣ ਦਿਓ Punjab ਨੂੰ। Punjab ਨੇ ਪਹਿਲਾਂ ਬਹੁਤ ਨੁਕਸਾਨ ਖਾਧਾ। ਧੰਨਵਾਦ ਤੁਹਾਡਾ।